ਸੋ ਪੰਜਾਬ ਸਰਕਾਰ ਨੇ ਗਰੀਬ ਅਨੁਸੂਚਿਤ ਜਾਤੀ ਪਰਿਵਾਰਾਂ ਦਾ 31 ਮਾਰਚ 2020 ਤੱਕ ਦਾ ਕਰਜ਼ਾ ਮੁਆਫ ਕਰਕੇ ਇਤਿਹਾਸਿਕ ਫੈਸਲਾ ਲਿਆ ਹੈ, ਜਿਸ ਨਾਲ ਉਹਨਾਂ ਹਜ਼ਾਰਾਂ ਪਰਿਵਾਰਾਂ ਨੂੰ ਰਾਹਤ ਮਿਲੀ ਹੈ ਜੋ 2 ਦਹਾਕਿਆਂ ਤੋਂ ਇਸ ਵਿੱਤੀ ਬੋਝ ਦੇ ਨਾਲ ਜੂਝ ਰਹੇ ਸਨ। ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਗੁਰਦਾਸਪੁਰ ਸਥਿਤ ਸਮਾਜਿਕ ਨਿਆਂ ਅਤੇ ਅਧਿਕਾਰਤਾ ਵਿਭਾਗ ਦੇ ਦਫ਼ਤਰ ਵਿਖੇ ਮੁਆਫ ਕੀਤੇ ਗਏ ਕਰਜ਼ੇ ਦੇ ਲਾਭਪਾਤਰੀਆਂ ਨੂੰ ਕਰਜ਼ਾ ਮੁਕਤੀ ਸਰਟੀਫਿਕੇਟ ਵੀ ਵੰਡੇ ਨੇ।
ਬੜਾ ਇੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਮੈਂ ਉਹ ਦਿਨ ਕਹੂੰਗਾ ਜਿਹੜਾ ਇੱਕ ਐਸੀ ਪਹਿਲ ਕਦਮੀ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਦੇ ਲੋਕਾਂ ਲਈ ਕੀਤੀ ਆ। ਔਰ ਮੈਨੂੰ ਇਹ ਗੱਲ ਦੱਸਦੇ ਅੱਜ ਤਸੱਲੀ ਵੀ ਆ ਤੇ ਢਾਰਸ ਵੀ ਆ ਕਿ ਜਿਹੜੀਆਂ ਸਰਕਾਰਾਂ ਪਿਛਲੇ 15-15 ਸਾਲਾਂ 'ਚ ਨਹੀਂ ਕਰ ਸਕੀਆਂ, ਅੱਜ ਉਹ ਪਹਿਲ ਕਦਮੀ ਜਿਹੜੀ ਆ ਉਹ ਅੱਜ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਰਹਿਨੁਮਾਈ ਥੱਲੇ ਅੱਜ ਹੋਈ ਆ। ਮੇਰੇ ਕੇ ਦੱਸਣ ਤੋਂ ਮੁਰਾਦ ਇਹ ਹੈ ਵੀ ਜਿਹੜੇ ਸਾਡੇ ਐਸਸੀ ਪਰਿਵਾਰ ਸਨ, ਜਿਨ੍ਹਾਂ ਨੇ ਪਿਛਲੇ ਸਾਲਾਂ ਦੇ ਵਿੱਚ ਕਰਜ਼ਾ ਲਿਆ ਦਾ ਸੀਗਾ ਔਰ ਕਿਸੇ ਕਾਰਨਾਂ ਕਰਕੇ ਉਹ ਕਰਜ਼ਾ ਜਿਹੜਾ ਵਾਪਸ ਨਹੀਂ ਸੀ ਕਰ ਸਕੇ, ਅੱਜ ਉਹਨਾਂ ਪਰਿਵਾਰਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਦਿੱਤੀ ਗਈ ਆ। ਔਰ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 321 ਪਰਿਵਾਰ।
ਮੇਰਾ ਨਾਮ ਬਾਲਕ੍ਰਿਸ਼ਨ ਪਿੰਕਾ, ਗੀਤਾ ਭਵਨ ਰੋਡ ਗੁਰਦਾਸਪੁਰ ਦਾ ਰਹਿਣ ਵਾਲਾ ਵਾਂ। ਬਾਲਮੀਕੀ ਜਾਤੀ ਨਾਲ ਬਿਲੋਂਗ ਕਰਦਾ ਵਾਂ। ਮੈਂ ਬਹੁਤ ਧੰਨਵਾਦ ਹਾਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਕਰਜ਼ਾ ਮਾਫ ਕਰਤਾ। 20 ਸਾਲਾਂ ਤੋਂ ਬਹੁਤ ਬਹੁਤ ਸਰਕਾਰਾਂ ਆਈਆਂ ਵਾਂ, ਕਿਸੇ ਨੇ ਇਹੋ ਜਿਹਾ ਕੰਮ ਨਹੀਂ ਕੀਤਾ। ਅਸੀਂ ਧੰਨਵਾਦ ਹਾਂ ਰਮਨ ਬਹਿਲ ਜੀ, ਪੰਜਾਬ ਦੇ ਬੇਤਾਜ ਬਾਦਸ਼ਾਹ, ਜਿਨ੍ਹਾਂ ਨੇ ਗਲੀਆਂ ਨਾਲੇ, ਅੱਜ ਉਹ ਨਾਲੇ ਆ ਜਿਹੜੇ ਕਦੀ 20 ਸਾਲਾਂ ਤੋਂ ਕਿਸੇ ਨੇ ਨਾਲਾ ਚਲਾਇਆ ਨਹੀਂ ਸੀ, ਬਹਿਲ ਸਾਹਿਬ ਲੱਖਾਂ ਰੁਪਈਆ ਲਾ ਕੇ ਨਾਲੇ ਦਾ ਕੰਮ ਕਰਵਾ ਰਹੇ ਨੇ, ਗਲੀਆਂ ਨਾਲੀਆਂ ਦਾ। ਇਹੋ ਜਿਹੇ ਨੇਕ ਇਮਾਨਦਾਰ ਭਲਾ ਮਾਨਸ ਕਿਤੇ ਮੰਤਰੀ ਨਹੀਂ ਲੱਭਣਾ ਬਹਿਲ ਸਾਹਿਬ। ਅਸੀਂ ਬਹਿਲ ਸਾਹਿਬ ਦੇ ਬਹੁਤ ਧੰਨ।